ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਟਾਈਮ ਤੋਂ ਭੈਣ ਭਰਾ ਮੈਨੂੰ ਇੱਕ ਕੁਐਸਚਨ ਬਹੁਤ ਜ਼ਿਆਦਾ ਪੁੱਛ ਰਹੇ ਆ ਕਿ ਤੁਹਾਨੂੰ ਕੀ problem ਹੈ, ਕੀ ਹੋਇਆ ਹੋਇਆ। ਅੱਜ ਮੈਂ ਤੁਹਾਨੂੰ A to Z ਗੱਲ ਆਪਣੀ problem ਤੇ ਦੱਸੂੰਗੀ, ਕਿਉਂਕਿ ਕਾਫੀ ਟਾਈਮ ਤੋਂ ਮੈਂ ਟਰਾਈ ਕਰ ਰਹੀ ਹਾਂ ਕਿ ਦੱਸਾਂ ਦੱਸਾਂ, ਫਿਰ ਮੈਨੂੰ ਇਹ ਹੋ ਜਾਂਦਾ ਹੈ ਕਿ ਰਹਿਣ ਦਾ, ਦੁਬਾਰਾ ਦੁਬਾਰਾ ਉਹੀ ਚੀਜ਼ਾਂ, ਜਿਹੜੀਆਂ ਚੀਜ਼ਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਹਾਂ, ਦੁਬਾਰਾ ਤੋਂ ਫੇਰ ਉਹ ਸਾਰੀਆਂ ਚੀਜ਼ਾਂ ਰਿਪੀਟ ਕਰਨੀਆਂ ਥੋੜ੍ਹੀਆਂ ਮੁਸ਼ਕਿਲ ਹੋ ਜਾਂਦੀਆਂ। ਬਟ ਉਸ ਦੇ ਨਾਲ ਮੈਨੂੰ ਇਹ ਵੀ ਲੱਗਦਾ ਹੈ ਵੀ ਇਹ ਜਿਹੜੀ ਮੇਰੀ ਵੀਡੀਓ ਹੈ, ਮੇਰੀ problem ਹੈ, ਮੇਰੀ ਸਟੋਰੀ ਹੈ, ਇਹ ਹੋਰ ਵੀ ਬਹੁਤ ਸਾਰੇ ਭੈਣ ਭਰਾਵਾਂ ਦੇ ਲਈ ਹੈਲਪਫੁਲ ਹੋ ਸਕਦੀ ਹੈ ਅਤੇ ਮੈਂ ਜਿਹੜੀਆਂ ਜਿਹੜੀਆਂ ਮਤਲਬ ਗਲਤੀਆਂ ਕੀਤੀਆਂ ਨੇ, ਸ਼ਾਇਦ ਕੋਈ ਹੋਰ ਨਾ ਕਰੇ ਅਤੇ ਟਾਈਮ ਰਹਿੰਦੇ ਉਹਦਾ ਇਲਾਜ ਹੋ ਜੇ। ਅਤੇ ਇਸ ਲਈ ਮੈਨੂੰ ਬਹੁਤ ਲੱਗਿਆ ਕਿ ਜਦੋਂ ਤੁਸੀਂ ਇੰਨੀਆਂ ਦੁਆਵਾਂ ਮੇਰੇ ਲਈ ਕਰਦੇ ਹੋ, ਇੰਨੀਆਂ ਅਰਦਾਸਾਂ, ਹੱਥ ਜੋੜਦੇ ਹੋ ਵਾਹਿਗੁਰੂ ਅੱਗੇ, ਅਤੇ ਮਤਲਬ ਮੈਨੂੰ ਦੱਸਣਾ ਚਾਹੀਦਾ, ਸ਼ਾਇਦ ਕਿਸੇ ਦਾ ਹੋਰ ਵੀ ਭਲਾ ਹੋ ਜਾਵੇ। ਸੋ ਸਭ ਤੋਂ ਪਹਿਲਾਂ ਤਾਂ ਬਹੁਤ ਸਾਰੇ ਜਿਹੜੇ ਭੈਣ ਭਰਾ ਨੇ ਆਪਣੇ ਵੱਲੋਂ ਐਸਟੀਮੇਟ ਲਾਉਂਦੇ ਨੇ ਕਿ ਸ਼ਾਇਦ ਮੈਨੂੰ ਜਨਮ ਤੋਂ ਦਿੱਕਤ ਹੈ, ਮੈਂ ਜਨਮ ਤੋਂ ਹੀ ਇਸ ਤਰ੍ਹਾਂ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਡਾਊਟ ਕਲੀਅਰ ਕਰੂੰਗੀ ਕਿ ਮੈਨੂੰ ਜਨਮ ਤੋਂ ਕੋਈ ਵੀ ਦਿੱਕਤ ਨਹੀਂ ਸੀ, ਮੈਂ ਬਿਲਕੁਲ ਨੋਰਮਲ ਸੀ, ਤੁਰੀ ਫਿਰਦੀ ਸੀਗੀ, ਸਾਰੇ ਘਰ ਦੇ ਕੰਮ ਕਾਰ ਵਗੈਰਾ ਕਰਦੀ ਸੀ ਅਤੇ ਕੰਮਾਂ ਕਾਰਾਂ ਦੇ ਵਿੱਚ ਧਿਆਨ ਵੀ ਮਾਲਕ ਦੀ ਮਿਹਰ ਦੇ ਨਾਲ ਇੰਨਾ ਕੁ ਜ਼ਿਆਦਾ ਸੀਗਾ ਵੀ ਮਤਲਬ ਜਿਹੜਾ ਕੰਮ ਮੈਂ ਇੱਕ ਵਾਰ ਕਿਸੇ ਨੂੰ ਕਰਦਿਆਂ ਵੇਖ ਲੈਂਦੀ ਸੀ, ਸੈਕਿੰਡ ਟਾਈਮ ਮੈਂ ਖੁਦ ਬ ਖੁਦ ਉਹ ਕੰਮ ਕਰ ਲੈਂਦੀ ਸੀ। ਅਤੇ ਜਦੋਂ ਮੇਰੀ ਇਹ ਮਤਲਬ ਦਿੱਕਤ ਸਟਾਰਟ ਹੁੰਦੀ ਹੈ, ਉਦੋਂ ਕੋਈ ਇਹਦਾ ਵੀ ਮੈਂ ਇਹ ਨਹੀਂ ਕਹਿ ਸਕਦੀ ਵੀ ਬਹੁਤ ਜ਼ਿਆਦਾ ਵੱਡੀਆਂ ਕੁਛ ਚੀਜ਼ਾਂ ਹੋ ਗਈਆਂ ਉਸ ਦੀ ਵਜ੍ਹਾ ਤੋਂ, ਬਲਕਿ ਬਹੁਤ ਨੋਰਮਲ ਚੀਜ਼ਾਂ ਤੋਂ ਮਤਲਬ ਲਾਈਫ ਚੇਂਜ ਹੋ ਗਈ ਅਤੇ ਪ੍ਰੋਬਲਮਸ ਜਿਹੜੀਆਂ ਵੱਧਦੀਆਂ ਚਲੀਆਂ ਗਈਆਂ। ਸਹੀ ਟਾਈਮ 'ਤੇ ਸਹੀ ਟਰੀਟਮੈਂਟ ਨਹੀਂ ਮਿਲਿਆ ਹੈਗਾ ਅਤੇ ਨੌਲੇਜ ਦੀ ਘਾਟ ਵੀ ਕਹਿ ਸਕਦੇ ਹਾਂ ਵੀ ਜਿਹੜੀਆਂ ਚੀਜ਼ਾਂ ਨੂੰ ਹਲਕੇ 'ਚ ਲੈਂਦੇ ਹਾਂ, ਨਹੀਂ ਲੈਣੀਆਂ ਚਾਹੀਦੀਆਂ, ਬਲਕਿ ਚੈੱਕਅਪ ਕਰਾ ਕੇ ਦਵਾਈ ਲੈਣੀ ਚਾਹੀਦੀ ਹੈ। ਸੋ ਜਦੋਂ ਮੈਨੂੰ ਮਤਲਬ ਇਹ ਮਤਲਬ ਮੇਰੇ ਨਾਲ ਹੁੰਦੀ ਆ ਦਿੱਕਤ, ਜਿੱਥੋਂ ਮੇਰੀ ਸਟਾਰਟ ਹੁੰਦੀ ਹੈ, ਘਰ ਦੇ ਵਿੱਚ ਕੋਈ ਹੁੰਦਾ ਨਹੀਂ ਅਤੇ ਘਰ ਮੈਂ ਨਾ ਉੱਚੀ ਜਗ੍ਹਾ ਤੋਂ ਕੱਪੜੇ ਚੁੱਕਣ ਲੱਗਦੀ ਹਾਂ ਅਤੇ ਉਹ ਕੱਪੜਿਆਂ ਤੱਕ ਮੇਰਾ ਹੱਥ ਨਹੀਂ ਪਹੁੰਚਦਾ ਅਤੇ ਮੈਂ ਪੇਟੀ 'ਤੇ ਪਏ ਹੁੰਦੇ ਨੇ ਕਾਫੀ ਉੱਪਰ, ਮੈਂ ਪੇਟੀ ਦੇ ਨਾਲ ਮੰਜਾ ਲਗਾ ਲਿਆ ਅਤੇ ਮੰਜੇ 'ਤੇ ਚੜ੍ਹ ਕੇ ਕੱਪੜੇ ਚੁੱਕਣ ਲੱਗ ਪਈ। ਜਦੋਂ ਮੈਂ ਮੰਜੇ 'ਤੇ ਚੜ੍ਹ ਕੇ ਕੱਪੜੇ ਚੁੱਕਣ ਲੱਗੀ ਅਤੇ ਕੱਪੜੇ ਤਾਂ ਮੈਂਨੇ ਚੁੱਕ ਲਏ ਅਤੇ ਜਦੋਂ ਮੈਂ ਨੀਚੇ ਆਉਣ ਲੱਗੀ ਮੰਜੇ ਤੋਂ, ਉਸ ਟਾਈਮ 'ਤੇ ਮੰਜਾ ਜਿਹੜਾ ਅੱਗੇ ਵੱਲ ਸਲਿੱਪ ਕਰ ਗਿਆ, ਵੇਟ ਇੱਕ ਸਾਈਡ 'ਤੇ ਹੋ ਗਿਆ ਅਤੇ ਮੰਜਾ ਅੱਗੇ ਵੱਲ ਸਲਿੱਪ ਕਰ ਗਿਆ। ਜਿਵੇਂ ਹੁਣ ਕੋਈ ਅੱਗੇ ਤੋਂ ਇਸ ਤਰ੍ਹਾਂ ਧੱਕਾ ਦੇ ਦੇ ਅਤੇ ਆਪ ਇੱਕਦਮ ਇਸ ਤਰ੍ਹਾਂ ਉਲਟੀ ਗਿਰ ਜੀ, ਇਸ ਤਰ੍ਹਾਂ ਉਲਟੀ ਗਿਰ ਗਈ ਅਤੇ ਜਿਹੜਾ ਇੱਥੋਂ ਸਿਰ ਸੀਗਾ ਉਹ ਇੱਕਦਮ ਇਸ ਤਰ੍ਹਾਂ ਫਰਸ਼ ਦੇ ਨਾਲ ਵੱਜ ਗਿਆ।
ਅਤੇ ਉਸ ਟਾਈਮ 'ਤੇ ਕਾਫੀ ਨੋਰਮਲ ਲੱਗਦਾ ਸੀ ਵੀ ਬੱਚੇ ਵੀ ਘਰਾਂ ਦੇ ਵਿੱਚ ਬਹੁਤ ਵਾਰ ਡਿੱਗਦੇ ਆ, ਉੱਠਦੇ ਆ, ਕੋਈ ਐਡੀ ਬੜੀ ਗੱਲ ਲੱਗੀ ਨਹੀਂ ਹੈਗੀ। ਅਤੇ ਨਾ ਹੀ ਕੋਈ ਐਵੇਂ ਸੀਗਾ ਵੀ ਮਤਲਬ ਕੋਈ ਮੈਨੂੰ ਉਸੇ ਟਾਈਮ ਦਿੱਕਤ ਸਟਾਰਟ ਹੋ ਗਈ, ਕੁਛ ਵੀ ਨਹੀਂ ਸੀ, ਬਲਕਿ ਬਹੁਤ ਮੈਂ ਡਿੱਗ ਗਈ ਸੀ, ਡਰ ਜ਼ਰੂਰ ਗਈ ਸੀ, ਦਿਲ ਮੇਰਾ ਕੰਬ ਗਿਆ ਸੀਗਾ, ਕਿਉਂਕਿ ਉਹ ਆਪਾਂ ਕਿੰਨਾ ਵੀ ਨੋਰਮਲ ਗਿਰ ਜਾਈਏ ਅਤੇ ਆਪਾਂ ਡਰ ਤਾਂ ਜਾਂਦੇ ਹਾਂ। ਅਤੇ ਪਰ ਮੈਂ ਤਾਂ ਗਿਰ ਵੀ ਬਹੁਤ ਬੁਰੇ ਤਰੀਕੇ ਦੇ ਨਾਲ ਗਈ ਸੀ ਅਤੇ ਮੇਰੀ ਇੱਕਦਮ ਜਿਹੜੀ ਪੇਟੀ ਦੇ ਨਾਲੋਂ ਮੈਂ ਸਲਿੱਪ ਹੋਇਆ ਜਦੋਂ ਮੰਜਾ ਪੇਟੀ ਦੇ ਨਾਲ, ਸਿਰ ਮੇਰਾ ਇੱਕਦਮ ਪਹਿਲਾਂ ਪੇਟੀ ਦੇ ਨਾਲ ਵੱਜਿਆ ਅਤੇ ਪੇਟੀ ਤੋਂ ਬਾਅਦ ਮੇਰਾ ਇੱਕਦਮ ਸਿਰ ਨੀਚੇ ਵੱਜਿਆ। ਅਤੇ ਵੀਕਨੈਸ ਸੀ, ਟੈਨਸ਼ਨਾਂ ਵਗੈਰਾ ਸੀਗੀਆਂ। ਘਰ ਦੇਖਦੀ ਹਾਂ ਤੁਸੀਂ ਘਰ 'ਚ ਵੀ ਕਿੰਨੀਆਂ ਕੁ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਚੱਲਦੀਆਂ ਨੇ ਅਤੇ ਟੈਨਸ਼ਨਾਂ ਵਗੈਰਾ ਰਹਿੰਦੀਆਂ ਸੀਗੀਆਂ, ਕਿਉਂਕਿ ਇਹੋ ਜਿਹਾ ਬੱਚਾ ਨਹੀਂ ਸੀ ਵੀ ਜਿਹਦਾ ਖਾਣ ਪੀਣ ਤੱਕ ਹੀ ਧਿਆਨ ਹੋਵੇ, ਬਲਕਿ ਹਰ ਇੱਕ ਚੀਜ਼ ਬਹੁਤ ਨੇੜੇ ਤੋਂ ਸਮਝ ਆਉਂਦੀ ਸੀ। ਅਤੇ ਉਹ ਚੀਜ਼ਾਂ ਦੇ ਵਿੱਚ ਜਦੋਂ ਮੈਂ ਮਤਲਬ ਡਿੱਗ ਪਈ ਤਾਂ ਮੈਨੇ ਘਰੇ ਕਿਸੇ ਲਈ ਵੀ ਗੱਲ ਨਹੀਂ ਕਰੀ ਹੈਗੀ। ਅਤੇ ਇਸ ਤਰ੍ਹਾਂ ਹੀ ਕਾਫੀ ਟਾਈਮ ਬੀਤ ਗਿਆ ਅਤੇ ਮੈਨੂੰ ਥੋੜ੍ਹੇ ਥੋੜ੍ਹੇ ਚੱਕਰ ਵਗੈਰਾ ਆ ਜਾਂਦੇ ਸੀ, ਸਿਰ 'ਚ ਹਲਕਾ ਜਿਹਾ ਦਰਦ ਰਹਿੰਦਾ ਸੀ। ਐਵੇਂ ਲੱਗਦਾ ਸੀ ਵੀ ਪਰੇਸ਼ਾਨੀਆਂ ਨੇ ਵੀ ਹੈ ਨਾ, ਟੈਨਸ਼ਨਾਂ ਬਹੁਤ ਲੈਂਦੇ ਹੈਗੇ। ਉਹੀ ਜਿਵੇਂ ਆਪਾਂ ਆਮ ਹੀ ਸੋਚ ਲੈਂਦੇ ਹਾਂ ਵੀ ਨੀਂਦ ਤਾਂ ਨਹੀਂ ਆ ਰਹੀ, ਟੈਨਸ਼ਨਾਂ ਨੇ, ਭੁੱਖ ਤਾਂ ਨਹੀਂ ਲੱਗਦੀ, ਟੈਨਸ਼ਨ ਹੈ, ਸਿਰ 'ਚ ਦਰਦ ਤਾਂ ਹੁੰਦਾ ਵੀ ਟੈਨਸ਼ਨ ਹੈ। ਬਸ ਉਵੇਂ ਹੀ ਮੈਂ ਵੀ ਇਹੀ ਚੀਜ਼ਾਂ ਸੋਚਦੀ ਰਹੀ ਕਿ ਸਾਰਾ ਕੁਛ ਵੀ ਮਤਲਬ ਟੈਨਸ਼ਨਾਂ ਕਰਕੇ ਹੋ ਰਿਹਾ। ਅਤੇ ਫਿਰ ਉਸ ਤੋਂ ਬਾਅਦ ਮਤਲਬ ਉਦੋਂ ਤਾਂ ਮੈਨੂੰ ਇਹ ਦਿੱਕਤ ਕਾਫੀ ਘੱਟ ਸੀ, ਮਤਲਬ ਬਸ ਇਹ ਹੋਣ ਲੱਗ ਪਿਆ ਜਿਸ ਤਰ੍ਹਾਂ ਮੈਂ ਫਟਾਫਟ ਖੜ੍ਹੀ ਹੋ ਜਾਂਦੀ ਸੀ, ਉਹ ਮੇਰੇ ਤੋਂ ਮਤਲਬ ਖੜ੍ਹੀ ਹੋਣਾ ਮੈਂ ਮਤਲਬ ਟਾਈਮ ਲੱਗ ਜਾਂਦਾ। ਜਿਸ ਤਰ੍ਹਾਂ ਇੱਕ ਵਾਰ ਮੈਂ ਉੱਠਣ ਦੀ ਕੋਸ਼ਿਸ਼ ਇਸ ਤਰ੍ਹਾਂ ਕਰਨ ਲੱਗੀ, ਫਿਰ ਨੀਚੇ, ਫਿਰ ਮੈਂ ਉੱਠਣ ਦੀ ਕੋਸ਼ਿਸ਼ ਕਰੀ, ਫਿਰ ਨੀਚੇ, ਇਸ ਤਰ੍ਹਾਂ। ਅਤੇ ਐਵੇਂ ਮਤਲਬ ਬਸ ਟਾਈਮ ਟੱਪਦਾ ਗਿਆ ਅਤੇ ਜਿਵੇਂ ਜਿਵੇਂ ਏਜ ਵੱਧ ਰਹੀ ਸੀ ਉਵੇਂ ਉਵੇਂ ਵੀਕਨੈਸ ਕਾਫੀ ਵੱਧ ਗਈ ਬੋਡੀ ਦੇ ਵਿੱਚ। ਅਤੇ ਚੱਕਰ ਜੇ ਆਉਂਦੇ ਸੀ, ਚੱਕਰ ਮੈਂ ਐਵੇਂ ਨਹੀਂ ਕਹਿ ਸਕਦੀ ਵੀ ਬਹੁਤ ਜ਼ਿਆਦਾ ਆਉਂਦੇ ਸੀ ਜਾਂ ਕੋਈ ਲੰਮੇ ਟਾਈਮ ਲਈ ਮੈਂ ਤੁਰੀ ਜਾਂਦੇ ਡਿੱਗ ਜਾਂਦੀ ਸੀ, ਨਹੀਂ। ਸਾਰਾ ਕੁਛ ਕਾਫੀ ਨੋਰਮਲ ਜਿਹਾ ਸੀਗਾ ਵੀ ਮਤਲਬ ਕਿਸੇ ਟਾਈਮ ਵੀ ਐਵੇਂ ਜੇ ਹੋ ਜਾਂਦਾ ਸੀ ਵੀ ਅੱਖਾਂ ਜਿਹੀਆਂ ਘੁੰਮ ਗਈਆਂ, ਜਿਵੇਂ ਧਰਤੀ 'ਚ ਘੁੰਮ ਗਈ ਹੋਵੇ। ਅਤੇ ਉਹ ਐ ਕੁਛ ਕੁ ਸੈਕਿੰਡ ਦਾ ਹੀ ਚੱਕਰ ਹੁੰਦਾ ਸੀਗਾ ਵੀ ਮਤਲਬ ਜਿੱਥੋਂ ਮੈਂਨੇ ਅੱਖਾਂ 'ਤੇ ਪਾਣੀ ਦੇ ਛਿੱਟੇ ਮਾਰੇ, ਉਦੋਂ ਬਾਅਦ ਮੈਨੂੰ ਇਹ ਹੋ ਜਾਂਦਾ ਸੀ ਕਿ ਮੈਂ ਬਿਲਕੁਲ ਠੀਕ ਹਾਂ। ਐਵੇਂ ਨਹੀਂ ਕੋਈ ਵੀ ਕੁਛ ਲੰਮੇ ਟਾਈਮ ਲਈ ਹੁੰਦਾ ਸੀ, ਨਹੀਂ। ਅਤੇ ਆਉਂਦੇ ਵੀ ਬਹੁਤ ਘੱਟ ਸੀ ਵੀ ਮਤਲਬ ਐਵੇਂ ਹੁੰਦਾ ਸੀ ਇੱਕ ਮਹੀਨੇ 'ਚ ਇੱਕ ਵਾਰ ਜਾਂ ਦੋ ਵਾਰ ਇਸ ਤਰ੍ਹਾਂ ਹੋ ਗਿਆ। ਅਤੇ ਪਰ ਟਾਈਮ ਜਿਵੇਂ ਜਿਵੇਂ ਵੱਧ ਰਿਹਾ ਸੀ, ਏਜ ਵੱਧ ਰਹੀ ਸੀ, ਉਵੇਂ ਉਵੇਂ ਵੀਕਨੈਸ ਵੱਧ ਗਈ, ਚੱਕਰ ਵੱਧ ਗਏ। ਅਤੇ ਅਸਲ 'ਚ ਜਦੋਂ ਮੈਨੂੰ ਇਹ ਦਿੱਕਤ ਸਟਾਰਟ ਹੋਈ ਉਸ ਟਾਈਮ 'ਤੇ ਮੈਨੂੰ ਬੁਖਾਰ ਚੜ੍ਹਨਾ ਸਟਾਰਟ ਹੋਇਆ ਸੀ। ਤਿੰਨ ਚਾਰ ਦਿਨ ਮੈਨੂੰ ਲਗਾਤਾਰ ਬੁਖਾਰ ਚੜ੍ਹਦਾ ਰਿਹਾ। ਉਸ ਟਾਈਮ ਦੋ ਪੱਤੇ ਗੋਲੀਆਂ ਦੇ ਘਰ ਦੇ ਵਿੱਚ ਲਿਆਂਦੇ ਹੋਏ ਸੀਗੇ ਬੁਖਾਰ ਦੀਆਂ ਦੇ, ਅਤੇ ਮੈਂ ਮਤਲਬ ਬਸ ਆਪਣੇ ਵੱਲੋਂ ਹੀ ਗੋਲੀਆਂ ਲਈ ਜਾ ਰਹੀ ਸੀ, ਲਈ ਜਾ ਰਹੀ ਸੀ, ਅਤੇ ਮੈਨੇ ਉਹ ਤਿੰਨ ਦਿਨਾਂ ਦੇ ਵਿੱਚ ਦੋ ਪੱਤੇ ਖਤਮ ਕਰਤੇ, ਯਾਨੀ ਕਿ ਵੀਹ ਗੋਲੀਆਂ ਖਾ ਲਈਆਂ ਬੁਖਾਰ ਦੀਆਂ। ਅਤੇ ਹੁਣ ਮੈਨੂੰ ਕੀ ਹੋ ਰਿਹਾ ਸੀ ਕਿ ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ ਸੀ, ਮੈਨੂੰ ਚੱਕਰ ਇੰਨੇ ਜ਼ਿਆਦਾ ਆਉਂਦੇ ਸੀ। ਮੈਂ ਵਾਸ਼ਰੂਮ 'ਚ ਜਾਂਦੀ, ਮੰਜੇ 'ਤੇ ਬੈਠਦੀ, ਕੁਛ ਵੀ ਕਰਦੀ, ਮੈਨੂੰ ਹਰ ਟਾਈਮ ਐਂ ਲੱਗੀ ਜਾਂਦਾ ਸੀ ਵੀ ਧਰਤੀ ਘੁੰਮ ਰਹੀ ਹੈ, ਘੁੰਮ ਰਹੀ ਹੈ। ਹੁਣ ਮੇਰੇ ਲਈ ਤਾਂ ਇਹੀ ਸੀਗਾ ਵੀ ਬਾਡੀ ਕਮਜ਼ੋਰ ਹੈ, ਵੀ ਵੀਕਨੈਸ ਕਰਕੇ ਦਵਾਈਆਂ ਜ਼ਿਆਦਾ ਲੈ ਲਈਆਂ, ਵੀ ਤਾਂ ਇਹ ਚੱਕਰ ਆਈ ਜਾਂਦੇ ਨੇ। ਫਿਰ ਉਸ ਤੋਂ ਬਾਅਦ ਜਦੋਂ ਬੁਖਾਰ ਫਿਰ ਵੀ ਸੈੱਟ ਨਹੀਂ ਹੋ ਰਿਹਾ ਸੀ, ਚੱਕਰ ਇੰਨੇ ਜ਼ਿਆਦਾ ਆਉਣ ਲੱਗ ਪਏ ਅਤੇ ਹਰ ਟਾਈਮ ਐਂ ਲੱਗੀ ਜਾਂਦਾ ਵੀ ਦਿਮਾਗ ਜਿਹਾ ਘੁੰਮਿਆ ਘੁੰਮਿਆ ਜਿਹਾ। ਫਿਰ ਮੇਰੇ ਟੈਸਟ ਕਰਾਏ, ਫਿਰ ਟੈਸਟਾਂ ਦੇ ਵਿੱਚ ਟਾਈਫਾਇਡ ਆ ਗਿਆ। ਹੁਣ ਕੀ ਹੋ ਰਿਹਾ ਸੀ ਵੀ ਜਿਸ ਵੀ ਡਾਕਟਰ ਕੋਲ ਜਾ ਕੇ ਦਵਾਈ ਲੈਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਡਾਕਟਰ ਅੱਗੇ ਦੇ ਅੱਗੇ ਕਹਿੰਦੇ ਜਾ ਰਹੇ ਸੀਗੇ ਵੀ ਇੱਥੇ ਨਹੀਂ, ਅੱਗੇ ਲੈ ਜਾਓ, ਅੱਗੇ ਲੈ ਜਾਓ। ਸਮਝ ਨਹੀਂ ਆ ਰਿਹਾ ਸੀਗਾ ਵੀ ਕੀ ਵੀ ਮਤਲਬ ਨੋਰਮਲ ਬੁਖਾਰ ਦੀਆਂ ਗੋਲੀਆਂ ਲੈ ਲਈਆਂ, ਬਾਡੀ ਕਮਜ਼ੋਰ ਹੈ, ਚੱਕਰ ਆਈ ਜਾਂਦੇ ਨੇ, ਪਰ ਡਾਕਟਰ ਦਵਾਈ ਕਿਉਂ ਨਹੀਂ ਦੇ ਰਹੇ? ਅਤੇ ਫਿਰ ਇਸ ਤਰ੍ਹਾਂ ਹੀ ਅਸੀਂ ਵੀ ਮਤਲਬ ਜਦੋਂ ਕਿਸੇ ਨੇ ਹੱਥ ਨਹੀਂ ਪਾਇਆ ਹੈਗਾ, ਤਾਂ ਇਸ ਤਰ੍ਹਾਂ ਹੀ ਤੁਰਦੇ ਤੁਰਦੇ ਪੀ ਜੀ ਆਈ ਤੱਕ ਵਗ ਪਏ ਵਗ ਗਏ ਅਤੇ ਪੀ ਜੀ ਆਈ 'ਚ ਜਾ ਕੇ ਆਲ ਬਾਡੀ ਦੇ ਟੈਸਟ ਹੋਏ। ਡਾਕਟਰ ਆਪਣੇ ਵੱਲੋਂ ਪੂਰਾ ਟਰਾਈ ਕਰ ਰਹੇ ਸੀ ਵੀ ਸ਼ਾਇਦ ਇਹ ਪ੍ਰੋਬਲਮ ਹੋ ਸਕਦੀ ਹੈ, ਇਹ ਪ੍ਰੋਬਲਮ ਹੋ ਸਕਦੀ ਹੈ, ਬਟ ਉਹ ਜਿਹੜਾ ਵੀ ਟੈਸਟ ਕਰਾ ਰਹੇ ਸੀਗੇ, ਉਹ ਟੈਸਟ ਦੀ ਜਿਹੜੀ ਰਿਪੋਰਟ ਹੈ ਕਾਫੀ ਨੋਰਮਲ ਆ ਰਹੀ ਸੀ। ਲਾਸਟ 'ਤੇ ਮੇਰੇ ਫਿਰ ਦਿਮਾਗ ਦੀ ਐਮ ਆਰ ਆਈ ਹੋਈ ਅਤੇ ਉਹਦੇ ਵਿੱਚ ਪਤਾ ਲੱਗਿਆ ਵੀ ਬ੍ਰੇਨ ਦੀ ਇੱਕ ਨਸ ਹੈ ਜਿਹੜੀ ਉਹ ਬਲੋਕ ਹੋ ਗਈ ਦਿਮਾਗ ਦੀ, ਜਿਸ 'ਤੇ ਕਿ ਬਾਡੀ ਦਾ ਸਾਰਾ ਸਰਕਲ ਚੱਲਦਾ। ਅਤੇ ਉਸ ਦੇ ਵਿੱਚ ਕੀ ਹੋ ਜਾਂਦਾ ਕਿ ਜਿਹੜੀ ਬਾਡੀ ਆਪਣੀ, ਜੇ ਆਪਾਂ ਸਹੀ ਟਾਈਮ 'ਤੇ ਟਰੀਟਮੈਂਟ ਨਾ ਕਰਾਈਏ, ਉਸ ਤੋਂ ਬਾਅਦ ਆਪਣੀ ਬਾਡੀ ਹੈ ਜਿਹੜੀ ਰੁਕਣੀ ਸਟਾਰਟ ਹੋ ਜਾਂਦੀ ਹੈ ਅਤੇ ਉਹਦਾ ਜਿਹੜਾ ਇਲਾਜ ਹੈ ਟਾਈਮ 'ਤੇ ਤਾਂ ਹੋ ਸਕਦਾ, ਪਰ ਟਾਈਮ ਨਿਕਲੇ ਤੋਂ ਉਹਦੇ ਚਾਂਸ ਕਾਫੀ ਘੱਟ ਜਾਂਦੇ ਨੇ। ਅਤੇ ਦਿਮਾਗ ਦਾ ਕੰਮ ਬਹੁਤ ਜ਼ਿਆਦਾ ਰਿਸਕੀ ਹੈ ਅਤੇ ਆਪਾਂ ਨੂੰ ਉਸੇ ਟਾਈਮ ਟਰੀਟਮੈਂਟ ਕਰਾਉਣਾ ਚਾਹੀਦਾ। ਬਟ ਹੁਣ ਮੈਨੂੰ ਕੀ ਹੋਇਆ ਸੀ ਕਿ ਮਤਲਬ ਸੱਟ ਲੱਗੀ ਨੂੰ ਮੈਨੂੰ ਡੇਢ ਤੋਂ ਦੋ ਸਾਲ ਬੀਤ ਗਏ ਸੀ ਜਦੋਂ ਨੂੰ ਅਸੀਂ ਡਾਕਟਰ ਦੇ ਗਏ, ਬਟ ਫਿਰ ਵੀ ਡਾਕਟਰਾਂ ਨੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰੀ ਅਤੇ ਮਤਲਬ ਤਿੰਨ ਸਾਲ ਦਾ ਟਰੀਟਮੈਂਟ ਹੈ ਜਿਹੜਾ ਉਹ ਚਲਾਇਆ ਵੀ ਤਿੰਨ ਸਾਲ ਦਵਾਈ ਚੱਲੂਗੀ ਅਤੇ ਵੀ ਰੱਬ ਕਰੇ ਵੀ ਇਹਨੂੰ ਦਵਾਈ ਦੇ ਨਾਲ ਫਰਕ ਪੈ ਜਾਵੇ। ਜੇ ਦਵਾਈ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਤਾਂ ਮਤਲਬ ਫਿਰ ਵੀ ਓਪਰੇਸ਼ਨ। ਉਹਨਾਂ ਨੇ ਵੀ ਉਸ ਟਾਈਮ 'ਤੇ ਕਿਹਾ ਸੀਗਾ ਵੀ ਓਪਰੇਸ਼ਨ ਕਾਫੀ ਜ਼ਿਆਦਾ ਰਿਸਕੀ ਹੁੰਦਾ, ਅਸੀਂ ਇਹੀ ਕਹਿੰਦੇ ਹਾਂ ਕਿ ਵੀ ਪਰਮਾਤਮਾ ਕਰੇ ਦਵਾਈ ਦੇ ਨਾਲ ਹੀ ਫਰਕ ਪੈ ਜੇ। ਹੁਣ ਦਵਾਈ ਚੱਲ ਪਈ, ਦਵਾਈ ਲੈਣ ਜਾਣਾ ਕਰਨਾ ਕਾਫੀ ਦੂਰ ਪੈ ਜਾਂਦਾ ਸੀ। ਇੱਕ ਬੁਰੇ ਵਕਤ ਦੀ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਉਂਝ ਚਾਹੇ ਤੁਹਾਡੇ ਪੱਲੇ ਕੁਛ ਵੀ ਹੋਵੇ, ਪਰ ਬੁਰੇ ਟਾਈਮ 'ਚ ਤੁਹਾਡੇ ਨਾਲ ਵੀ ਕੋਈ ਨਹੀਂ ਖੜ੍ਹਦਾ। ਬੁਰੇ ਟਾਈਮ 'ਚ ਤਾਂ ਜਿਹੜੇ ਲੋਕ ਚੰਗੇ ਟਾਈਮ 'ਚ ਆਪਣੇ ਕੋਲ ਬਹਿੰਦੇ ਨੇ, ਬੁਰੇ ਟਾਈਮ 'ਚ ਆਪਣੇ ਪਰਛਾਈ ਤੋਂ ਵੀ ਡਰਦੇ ਨੇ ਉਹ ਲੋਕ। ਅਤੇ ਬਸ ਇਸ ਤਰ੍ਹਾਂ ਹੀ ਹੋ ਗਿਆ, ਜਦੋਂ ਤੰਗੀਆਂ ਪਰੇਸ਼ਾਨੀਆਂ ਜ਼ਿਆਦਾ ਚੱਲਦੀਆਂ ਗਈਆਂ ਅਤੇ ਜਿਹੜੀ ਮੇਰੀ ਮੈਡੀਸਨ ਤਿੰਨ ਸਾਲ ਚੱਲਣੀ ਸੀ, ਉਹ ਡੇਢ ਕੁ ਸਾਲ ਤੋਂ ਬਾਅਦ ਬੰਦ ਹੋ ਗਈ। ਬੰਦ ਹੋਣ ਤੋਂ ਬਾਅਦ ਬਸ ਫਿਰ ਉਹੀ ਮੈਂ ਘਰਦਿਆਂ ਨੂੰ ਦੇਖਦੀ ਰਹਿੰਦੀ ਸੀ ਵੀ ਕਿਸ ਤਰ੍ਹਾਂ ਮੇਰੀ ਦਵਾਈ ਦੇ ਲਈ ਤੰਗ ਹੁੰਦੇ ਨੇਗੇ, ਵੀ ਮਤਲਬ ਜਾਣਾ ਆਉਣਾ ਕਰਨਾ। ਉਹ ਦਵਾਈ ਨੇ ਮੈਨੂੰ ਫਰਕ ਕੀ ਪਾਉਣਾ ਸੀਗਾ, ਉੱਪਰ ਦੀ ਮੇਰੇ ਦਿਮਾਗ 'ਤੇ ਟੈਨਸ਼ਨ ਰਹਿਣ ਲੱਗ ਪਈ ਕਿ ਵੀ ਮਤਲਬ ਮੈਂ ਸੁੱਖ ਦੇਣੇ ਸੀ, ਵੀ ਮਤਲਬ ਮੈਂ ਤਾਂ ਸਾਰਿਆਂ ਦੇ ਦੁੱਖਾਂ ਦੀ ਵਜ੍ਹਾ ਬਣ ਗਈ। ਅਤੇ ਇਸ ਤਰ੍ਹਾਂ ਉਹ ਚੀਜ਼ ਕਿਤੇ ਨਾ ਕਿਤੇ ਮੈਨੂੰ ਐਂ ਲੱਗਦੀ ਸੀ ਵੀ ਜੇ ਮੈਂ ਆਪਣੀ ਲਾਈਫ 'ਚ ਕੁਛ ਕਰਨਾ ਵੀ ਚਾਹੂੰਗੀ ਤਾਂ ਇਹ ਚੀਜ਼ ਮੈਨੂੰ ਅੰਦਰੋਂ ਅੰਦਰ ਹੀ ਖਤਮ ਕਰੂਗੀ। ਅਤੇ ਉਸ ਟਾਈਮ 'ਤੇ ਜਿਹੜੀ ਦਵਾਈ ਆ ਉਹ ਬੰਦ ਹੋ ਗਈ। ਅਤੇ ਫਿਰ ਉਹ ਮੈਂ ਉਸ ਤੋਂ ਬਾਅਦ ਮੇਰੇ ਘਰ ਦੇ ਕੀ ਕਰਦੇ ਸੀਗੇ ਵੀ ਮਤਲਬ ਕੋਈ ਵੀ ਆ ਕੇ ਪੁੱਛਦਾ ਸੀ ਕੀ ਦਿੱਕਤ ਹੈ, ਰਿਪੋਰਟਾਂ ਦਿਖਾਉਣ ਲੱਗ ਜਾਂਦੇ ਸੀਗੇ ਵੀ ਮਤਲਬ ਕੁਛ ਵੀ ਜੇ ਹੋ ਸਕਦਾ, ਪਰ ਮੈਨੂੰ ਪਤਾ ਸੀ ਵੀ ਘਰ ਦੇ ਵਿੱਚ ਪੈਸੇ ਤੰਗੀ ਇੰਨੀ ਜ਼ਿਆਦਾ ਹੈ। ਅਤੇ ਮੈਂ ਫਿਰ ਛੇ ਕੁ ਮਹੀਨੇ ਬਾਅਦ ਆਪਣੀਆਂ ਜਿਹੜੀਆਂ ਸਾਰੀਆਂ ਰਿਪੋਰਟਾਂ ਵਗੈਰਾ ਅੱਗ ਲਗਾਤੀਆਂ। ਦਵਾਈ ਬੰਦ ਹੋਣ ਤੋਂ ਛੇ ਮਹੀਨੇ ਬਾਅਦ ਆਪਣੀਆਂ ਰਿਪੋਰਟਾਂ ਵਗੈਰਾ ਸਾਰੀਆਂ ਅੱਗ ਲਗਾਤੀਆਂ ਸੀ ਅਤੇ ਸੋਚ ਲਿਆ ਸੀ ਵੀ ਜਿਵੇਂ ਦੀ ਵੀ ਜ਼ਿੰਦਗੀ ਹੈ ਐਵੇਂ ਜਿਉਣੀ ਹੈ, ਕਿਤੇ ਜਾਣਾ ਨਹੀਂ, ਕਿਤੋਂ ਦਵਾਈ ਨਹੀਂ ਲੈਣੀ, ਕੁਛ ਵੀ ਨਹੀਂ। ਮਤਲਬ ਜੋ ਮੈਂ ਮਤਲਬ ਕਰਨਾ ਚਾਹੁੰਦੀ ਹੈਗੀ ਬਸ ਉਹੀ ਕਰਨਾ, ਬਾਕੀ ਮਾਲਕ ਜਾਣਦਾ, ਦੁੱਖ ਸੁੱਖ ਇਨਸਾਨਾਂ 'ਤੇ ਹੀ ਪੈਂਦੇ ਨੇ। ਯਕੀਨ ਮੰਨਿਓ, ਮੈਂ ਜਦੋਂ ਮਤਲਬ ਆਪਣੀ ਸਟੱਡੀ ਕੀਤੀ ਆ, ਉਦੋਂ ਮੈਨੂੰ ਟੈਂਨਥ 'ਚ ਸੀ ਜਦੋਂ ਮੈਂ, ਉਦੋਂ ਮੈਨੂੰ ਇੱਕ ਬਾਂਹ ਤੋਂ ਫੜ ਕੇ ਕੋਈ ਵੀ ਉੱਥੇ ਬਿਠਾਇਆ ਜਾਂਦਾ ਸੀ ਪੇਪਰ ਦੇ ਵਿੱਚ, ਮੈਂ ਆਸਾਨੀ ਨਾਲ ਬੈਠ ਜਾਂਦੀ ਸੀ। ਅਤੇ ਜਦੋਂ ਮੈਂਨੇ ਪਲੱਸ ਟੂ ਕੀਤੀ ਆ, ਉਸ ਟਾਈਮ 'ਤੇ ਮੈਨੂੰ ਦੋ ਜਣੇ ਦੋਹੇ ਬਾਹਾਂ ਤੋਂ ਫੜ ਕੇ ਬਿਠਾ ਕੇ ਆਉਂਦੇ ਸੀ। ਅਤੇ ਜਿਸ ਟਾਈਮ ਮੈਂਨੇ ਗ੍ਰੈਜੂਏਸ਼ਨ ਕੀਤੀ ਆ, ਉਸ ਟਾਈਮ ਮੇਰੇ ਹੱਥ ਤੱਕ ਚੱਲਣੇ ਬੰਦ ਹੋ ਗਏ ਸੀਗੇ, ਮੈਨੂੰ ਹੈਲਪਰ ਦੀ ਜ਼ਰੂਰਤ ਪੈਂਦੀ ਸੀਗੀ, ਮਤਲਬ ਲਿਖਿਆ ਵੀ ਨਹੀਂ ਜਾਂਦਾ ਸੀ। ਅੱਜ ਦੀ ਹਾਲਤ ਵੀ ਇਹ ਹੈ ਵੀ ਗ੍ਰੈਜੂਏਸ਼ਨ ਕਰ ਰੱਖੀ ਹੈ, ਬਟ ਕਰ ਮੈਂ ਸਿਗਨੇਚਰ ਵੀ ਨਹੀਂ ਸਕਦੀ। ਉਹ ਵੀ ਮਤਲਬ ਉਹਦੀ ਜਗ੍ਹਾ 'ਤੇ ਜਦੋਂ ਅੰਗੂਠਾ ਲਾਉਣਾ ਪੈਂਦਾ ਹੈਗਾ ਤਾਂ ਫਿਰ ਮੈਂ ਜਾਣਦੀ ਹਾਂ ਜਾਂ ਤਾਂ ਫਿਰ ਮੇਰਾ ਦਿਲ ਜਾਣਦਾ ਹੈਗਾ ਵੀ ਮਤਲਬ ਕੀ ਗੁਜ਼ਰਦੀ ਹੈ ਇਨਸਾਨ 'ਤੇ, ਜਦੋਂ ਆਪਾਂ ਪੜ੍ਹ ਲਿਖ ਕੇ ਡਿਗਰੀਆਂ ਲੈ ਕੇ ਕਹਿੰਦੇ ਹੈਗੇ ਵੀ ਨਹੀਂ ਸਾਈਨ ਨਹੀਂ ਹੋਣੇ, ਅੰਗੂਠਾ ਹੀ ਲਾ ਦਾਂਗੇ। ਅਤੇ ਬਾਕੀ ਚੰਗਾ ਮਾੜਾ ਟਾਈਮ ਇਨਸਾਨਾਂ 'ਤੇ ਹੁੰਦਾ, ਬਾ ਕੱਟਣਾ ਸਿੱਖੋ।
ਉਸ ਵਕਤ ਦੇ ਨਾਲ ਨਾਲ ਜਿਵੇਂ ਹੁਣ ਇੱਕ ਟਾਈਮ ਆਪਣੇ 'ਤੇ ਪੈ ਗਿਆ, ਉਸ ਨੂੰ ਹੁਣ ਆਪਾਂ ਰੋ ਕੇ ਵੀ ਕੱਟ ਸਕਦੇ ਹਾਂ, ਉਹਨੂੰ ਆਪਾਂ ਹੱਸ ਕੇ ਵੀ ਕੱਟ ਸਕਦੇ ਹਾਂ, ਉਹਦੇ 'ਚ ਆਪਾਂ ਕਮਜ਼ੋਰ ਵੀ ਕਹਾ ਸਕਦੇ ਹਾਂ, ਉਹਦੇ 'ਚ ਆਪਾਂ ਦਲੇਰ ਵੀ ਕਹਾ ਸਕਦੇ ਹਾਂ। ਇਹ ਚੀਜ਼ਾਂ ਆਪਣੀ ਸੋਚ 'ਤੇ ਡਿਪੈਂਡ ਕਰਦੀਆਂ ਨੇ ਵੀ ਆਪਾਂ ਕਿਹੜਾ ਰਾਹ ਚੁਣਨਾ। ਸੋ ਜਿਹੜਾ ਰੋਣ ਵਾਲਾ, ਕਮਜ਼ੋਰ ਵਾਲਾ ਅਤੇ ਨੈਗੇਟਿਵਿਟੀ ਵਾਲਾ ਰਸਤਾ, ਉਹ ਸ਼ਾਇਦ ਤੁਹਾਨੂੰ ਆਸਾਨ ਲੱਗੇ, ਪਰ ਆਸਾਨ ਉਹ ਹੈਗਾ ਨਹੀਂ। ਪਰ ਆਪਾਂ ਚੁਣ ਉਹਨੂੰ ਬਹੁਤ ਆਸਾਨੀ ਨਾਲ ਲੈਂਦੇ ਹਾਂ। ਸੋ ਲਾਈਫ 'ਚ ਪੋਜ਼ੀਟਿਵ ਰਹੋ, ਖੁਸ਼ ਰਹੋ, ਹਾਲਾਤ ਕਿਵੇਂ ਦੇ ਵੀ ਨੇ, ਹਾਲਾਤਾਂ ਦੇ ਨਾਲ ਲੜੋ ਅਤੇ ਉਹਨਾਂ ਨੂੰ ਬਦਲਣ ਦੇ ਲਈ ਦਮ ਲਾਓ, ਨਾ ਕਿ ਕਿਸੇ ਵੀ ਹਾਲਾਤ ਦੇ ਸਾਹਮਣੇ ਟੁੱਟੋ, ਵਿਖਰੋ। ਅਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਜੋ ਸਵਾਲ ਤੁਸੀਂ ਮੈਨੂੰ ਕਾਫੀ ਟਾਈਮ ਤੋਂ ਪੁੱਛ ਰਹੇ ਹੋ, ਉਹਦਾ ਆਨਸਰ ਮਿਲ ਗਿਆ ਹੋਵੇਗਾ ਕਿ ਉਹੀ ਮੇਰੇ ਦਿਮਾਗ ਦੀ ਜਿਹੜੀ ਹੈ ਨਸ ਬਲੋਕ ਹੈ ਅਤੇ ਗਿਰ ਕੇ ਸਿਰ 'ਚ ਸੱਟ ਲੱਗ ਗਈ ਸੀ, ਜਿੱਥੋਂ ਨਸ ਬਲੋਕ ਹੋ ਗਈ ਅਤੇ ਉਹਦੇ ਜਿਹੜੇ ਠੀਕ ਹੋਣ ਦੇ ਚਾਂਸ ਕਾਫੀ ਘੱਟ ਹੁੰਦੇ ਨੇ ਅਤੇ ਸਹੀ ਟਾਈਮ 'ਤੇ ਸਹੀ ਟਰੀਟਮੈਂਟ ਨਹੀਂ ਮਿਲ ਸਕਿਆ, ਜਿਹਦੀ ਵਜ੍ਹਾ ਤੋਂ ਬਾਡੀ ਹੈ ਜਿਹੜੀ ਰੁਕਣੀ ਸਟਾਰਟ ਹੋ ਗਈ। ਅਤੇ ਇਹਦੀ ਸਟਾਰਟਿੰਗ ਹੋਈ ਹੈ ਲੱਤਾਂ ਤੋਂ। ਲੱਤਾਂ ਕਾਫੀ ਜ਼ਿਆਦਾ ਦਰਦ ਕਰਦੀਆਂ ਸੀ ਅਤੇ ਕਈ ਵਾਰ ਸੁੱਜ ਵੀ ਜਾਂਦੀਆਂ ਸੀ, ਪੈਰ ਵੀ ਸੁੱਜ ਜਾਂਦੇ ਸੀ। ਅਤੇ ਪਰ ਹੁਣ ਇੰਨਾ ਕਦੇ ਦਵਾਈਆਂ ਨਹੀਂ ਲੱਗੀਆਂ ਗੀਆਂ, ਕਦੇ ਕੁਛ ਨਹੀਂ ਲੱਗਿਆ, ਜਿੰਨੀਆਂ ਅੱਜ ਦੁਆਵਾਂ ਲੱਗ ਰਹੀਆਂ ਨੇ। ਦੁਆਵਾਂ ਦੇ ਨਾਲ ਯਕੀਨ ਕਰਿਓ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਠੀਕ ਹਾਂ, ਬਹੁਤ ਜ਼ਿਆਦਾ ਠੀਕ ਹਾਂ। ਬਸ ਤੁਹਾਡੀਆਂ ਦੁਆਵਾਂ ਹੀ ਚਾਹੀਦੀਆਂ ਨੇ, ਤੁਹਾਡਾ ਪਿਆਰ ਹੀ ਚਾਹੀਦਾ। ਜਿਸ ਤਰ੍ਹਾਂ ਤੁਸੀਂ ਇੰਸਟਾ 'ਤੇ ਵੀਡੀਓਜ਼ ਨੂੰ ਕਾਫੀ ਜ਼ਿਆਦਾ ਪਸੰਦ ਕਰ ਰਹੇ ਹੋ, ਪਿਆਰ ਦਿੰਦੇ ਹੋ, ਉਸ ਤਰ੍ਹਾਂ ਹੀ ਆਪਣਾ ਪਿਆਰ YouTube channel ਨੂੰ ਦੇਣਾ ਹੈਗਾ। ਸਾਰੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਬਾਕੀ ਆਪਣਾ ਇਹ ਕੀਮਤੀ ਸਮਾਂ ਤੁਸੀਂ ਇੰਨਾ ਜ਼ਿਆਦਾ ਮੈਨੂੰ ਦਿੱਤਾ, ਉਸ ਦੇ ਲਈ ਸਾਰਿਆਂ ਦਾ ਜੀ ਧੰਨਵਾਦ ਅਤੇ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਅਤੇ ਤਰੱਕੀਆਂ ਕਰੋ ਜ਼ਿੰਦਗੀ ਦੇ ਵਿੱਚ। ਅਤੇ ਬਾਕੀ ਟੁੱਟਣਾ ਨਹੀਂ ਹੈਗਾ, ਅੱਗੇ ਵਧਦੇ ਜਾਓ। ਜਿੰਨਾ ਟਾਈਮ ਜ਼ਿਆਦਾ ਬੁਰੇ ਤੋਂ ਬੁਰਾ ਹੁੰਦਾ, ਵਕਤ 'ਚ ਵਕਤ ਜਦੋਂ ਮਾਲਕ ਪਾਉਂਦਾ ਤਾਂ ਤੁਹਾਨੂੰ ਸਿਰਫ ਮਾਲਕ ਅਜਮਾਉਂਦਾ। ਉਸ ਤੋਂ ਬਾਅਦ ਜੇ ਤੁਸੀਂ ਉੱਥੇ ਟੁੱਟ ਨਹੀਂ ਰਹੇ, ਬਿਖਰ ਨਹੀਂ ਰਹੇ, ਤਾਂ ਯਕੀਨ ਕਰਿਓ ਕਿ ਆਉਣ ਵਾਲਾ ਟਾਈਮ ਇੰਨਾ ਕੁ ਜ਼ਿਆਦਾ ਬੈਸਟ ਹੈ, ਇੰਨਾ ਕੁ ਜ਼ਿਆਦਾ ਬੈਸਟ ਹੈ, ਜਿੰਨਾ ਕਦੇ ਤੁਸੀਂ ਸੋਚਿਆ ਨਹੀਂ ਹੋਊਗਾ। ਸੋ ਸਾਰਿਆਂ ਦਾ ਦਿਲ ਤੋਂ ਜੀ thank you. ਬਾਕੀ ਹੋਰ ਕੋਈ ਵੀ ਕਿਵੇਂ ਦਾ ਵੀ ਤੁਹਾਡਾ ਕੁਐਸਚਨ ਹੋਊਗਾ, ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਲਿਖ ਸਕਦੇ ਹੋ, ਮੈਂ ਤੁਹਾਨੂੰ ਆਨਸਰ ਕਰਨ ਦੀ ਕੋਸ਼ਿਸ਼ ਕਰੂੰਗੀ। ਬਾਕੀ ਹਰ ਫੀਲਡ ਦੇ ਵਿੱਚ ਜਿਹੜਾ ਵੀ ਕੋਈ ਭੈਣ ਭਰਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ, ਮਾਲਕ ਤਰੱਕੀਆਂ ਬਖਸ਼ੇ। Thank you.